ਤੇ ਨਾਲ ਸਾਡਾ ਨੀਟੂ ਮੰਡੇਰਾ, ਇਹ ਵੀ ਬੜਾ ਦਿਲੋਂ ਪਿਆਰ ਕਰਦਾ ਮੁੰਡਾ ਕਬੱਡੀ ਨੂੰ ਤੇ ਧੂਰੀ ਸ਼ਹਿਰ ਦੇ ਵਿੱਚ ਵੀ ਹਰ ਸਾਲ ਇਹ ਕਬੱਡੀ ਕੱਪ ਕਰਾਉਂਦਾ। ਸੋ ਜਿੱਥੇ ਵੱਡੇ ਕਬੱਡੀ ਕੱਪ ਕਰਾਉਂਦਾ ਤੇ ਇਹਦੀ ਸੋਚ ਵੀ ਕਬੱਡੀ ਪ੍ਰਤੀ ਬਹੁਤ ਉੱਚੀ ਆ ਬਾਈ ਦੀ। ਸੋ ਬਾਈ ਵੀ ਪੂਰਾ ਸਹਿਯੋਗ ਦੇ ਰਿਹਾ ਟਰਾਇਲਾਂ ਦੇ ਵਿੱਚ। ਜਿੱਦਾਂ ਦਾ ਕੈਂਪ ਲੱਗਿਆ, ਬਾਈ ਨੇ ਜਨਮ ਦਿਨ ਵੀ ਆਪਣਾ ਖੁਦ ਇੱਥੇ ਮਨਾਇਆ ਆ ਕੇ। ਸੋ ਹੋਰ ਬਾਈ ਨੀਟੂ ਬਾਈ, ਠੀਕ ਹੋ?
ਹਾਂਜੀ, ਹਾਂਜੀ।
ਤਿਆਰੀਆਂ ਨੇ ਫੁੱਲ ਫਿਰ ਲੀਗ ਦੀਆਂ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੂਰੀਆਂ ਫੁੱਲ ਤਿਆਰੀਆਂ ਨੇ ਜੀ। ਅੱਜ ਆਪਣੇ ਕੋਲ ਟਰਾਇਲਾਂ ਤੇ ਲਗਭਗ 100 ਦੇ ਕਰੀਬ ਅੰਡਰ 21 ਦੇ ਜਿਹੜੇ ਕਬੱਡੀ ਪਲੇਅਰ ਨੇ ਉਹ ਪਹੁੰਚੇ ਨੇ, ਜਿਨ੍ਹਾਂ ਦਾ ਕਿ ਹੁਣ ਤੁਸੀਂ ਦੇਖ ਰਹੇ ਹੋ ਵੀ ਦੂਜਾ ਰਾਊਂਡ ਆ ਜਿਹੜਾ ਚੱਲ ਰਿਹਾ। ਹਾਂ। ਇੱਕ ਰਾਊਂਡ ਬਾਈ ਕਰਮੀ ਹੋਣੀਆਂ ਨੇ, ਕੇਸੀ ਹੋਣੀ, ਬਾਬਾ ਮਤੋਈ ਜੀ, ਰਿੰਕੂ ਵਰਲਡ ਬਾਲ, ਕਾਲਾ ਮੀਮਸਾ ਜੀ, ਇਹਨਾਂ ਨੇ ਲਏ ਨੇ, ਬਘੇਲ ਵਰਲਡ ਬਾਲ ਜੀ। ਤੇ ਹੁਣ ਦੂਜਾ ਰਾਊਂਡ ਆ ਜਿਹੜਾ ਉਹ ਟਰਾਇਲਾਂ ਦਾ ਚੱਲ ਰਿਹਾ ਤੇ ਉਮੀਦ ਤੋਂ ਵੱਧ ਹੁੰਗਾਰਾ ਇਹ ਟਰਾਇਲਾਂ ਨੂੰ ਨਵੀਂ ਪਨੀਰੀ ਤਿਆਰ ਕਰਨ ਦੇ ਮਕਸਦ ਨਾਲ ਜਿਹੜਾ ਲਏ ਗਏ ਸੀ, ਮਿਲਿਆ।
ਠੀਕ ਹੈ ਬਾਈ। ਤੇ ਬਹੁਤ ਇਲਾਕਾ ਜਿਨ੍ਹਾਂ ਜਿਨ੍ਹਾਂ ਨੂੰ ਸੱਦਾ ਦਿੱਤਾ ਸੀਗਾ, ਪ੍ਰੋਪਰ ਆਪਣੇ ਡਾਕੂਮੈਂਟ ਲੈ ਕੇ ਪਹੁੰਚੇ ਆ। ਤੇ ਬਾਈ, ਇਹ ਜਿਹੜਾ ਮਤਲਬ ਜਦੋਂ ਆਪਣਾ ਇਹ ਸਾਰਾ ਕਲੀਅਰ ਹੋ ਗਿਆ ਤੇ ਆਪਣਾ ਪਹਿਲਾ ਟੂਰਨਾਮੈਂਟ ਆਪਾਂ ਵਰਲਡ ਬਾਲ 'ਚ ਕਰਾਵਾਂਗੇ?
ਹਾਂਜੀ, ਪਹਿਲਾ ਟੂਰਨਾਮੈਂਟ ਵੈਸੇ ਤਾਂ ਸਾਡਾ 31 ਅਗਸਤ ਜਾਂ ਸਤੰਬਰ ਦਾ ਪਹਿਲਾ ਹਫ਼ਤਾ।
31 ਅਗਸਤ ਤੋਂ ਸੱਜਣੋ ਸ਼ੁਰੂਆਤ ਹੋ ਜਾਣੀ ਹੈ।
ਪਹਿਲੇ ਹਫ਼ਤੇ ਤੋਂ ਵਰਲਡ ਬਾਲ ਤੋਂ ਸਟਾਰਟ ਕਰ।
ਵਰਲਡ ਬਾਲ ਤੋਂ ਸ਼ੁਰੂਆਤ ਹੋ ਜਾਣੀ ਤੇ ਧੂਰੀ ਦੇ ਵਿੱਚ ਆਪਾਂ
ਤੇ ਐਂਡ ਸੈਰੇਮਨੀ ਜਿਹੜੀ ਲੀਗ ਦੀ ਉਹ ਧੂਰੀ ਕਰਾਂਗੇ।
ਪੂਰੇ ਡਿਸਿਪਲਨ ਨਾਲ ਆਪਾਂ ਐਨ
ਪੂਰਾ ਡਿਸਿਪਲਨ ਜੀ। ਸਭ ਤੋਂ ਫਸਟ ਤੇ ਸਾਡਾ, ਅਸੀਂ ਨੇ ਜਦੋਂ ਇਹਦੇ ਰੂਲ ਬਣਾਏ ਨੇ, ਸਾਡੀ ਮੈਨੇਜਮੈਂਟ ਨੇ ਡਿਸਿਪਲਨ
ਕਿਹੜੇ ਕਿਹੜੇ ਬੰਦੇ ਆਪਣਾ ਸਹਿਯੋਗ ਕਰ ਰਹੇ ਚ?
ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਸਰਦਾਰ ਜਗਸੀਰ ਸਿੰਘ ਜੱਗੀ ਢੀਂਡਸਾ ਜੀ, ਜਿਹੜੇ ਕਿ ਹਰੇਕ ਸਾਲ ਹਰੇਕ ਕੱਪ ਤੇ ਧੂਰੀ ਹਲਕੇ ਦੇ ਵਿੱਚ ਆਪਦਾ ਵੱਧ ਚੜ੍ਹ ਕੇ ਸਹਿਯੋਗ ਦਿੰਦੇ ਨੇ, ਪਲੇਅਰਾਂ ਨੂੰ ਡਾਈਟ ਵਗੈਰਾ ਦਾ ਵੀ ਹਰ ਪੱਖੋਂ ਨਾਲ ਖੜ੍ਹਦੇ ਨੇ।
ਦਾਜ ਵਾਲੇ ਬਾਈ ਜੀ,
ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਇਸ ਲੀਗ ਦੇ ਲਈ, ਇਸ ਕੈਂਪ ਦੇ ਲਈ। ਫਿਰ ਆਪਣੇ ਅੰਤਰਰਾਸ਼ਟਰੀ ਕਬੱਡੀ ਪਲੇਅਰ ਕਰਮੀ ਵਰਲਡ ਬਾਲ, ਕੇਸੀ ਵਰਲਡ ਬਾਲ, ਰਿੰਕੂ ਵਰਲਡ ਬਾਲ, ਬਘੇਲ ਵਰਲਡ ਬਾਲ, ਕਾਲਾ ਮੀਮਸਾ, ਬਾਬਾ ਮਤੋਈ ਜੀ, ਜਿਨ੍ਹਾਂ ਨੇ ਕਿ ਵੀ ਆਪਣੇ ਤੋਂ ਬਾਅਦ ਨਵੇਂ ਪਲੇਅਰ ਪੈਦਾ ਹੋਣ, ਉਸ ਮਕਸਦ ਦੇ ਲਈ ਇਹ ਹੰਭਲਾ ਮਾਰਿਆ। ਇਹਨਾਂ ਸਾਰਿਆਂ ਦਾ ਧੰਨਵਾਦ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਤੁਸੀਂ ਸਵੇਰ ਤੋਂ ਐ ਜੁੜੇ ਹੋਏ ਹੋ ਪੂਰਾ ਗਰਾਊਂਡ ਦੇ ਨਾਲ। ਠੀਕ ਹੈ ਬਾਈ, ਬਾਬਾ ਜੀ ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।